ਕੀ ਆ ਹਰਕਤਾ ਹਰ ਕੋਈ ਜੋ ਵੀ ਇਹ ਖਬਰ ਸੁਣ ਰਿਹਾ ਇਸ ਬਜ਼ੁਰਗ ਨੂੰ ਐਦਾਂ ਹੀ ਲਾਨਤਾ ਪਾਂਦਾ ਹੋਇਆ ਇਸ ਦੇ ਉੱਤੇ ਥੂ-ਥੂ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਜੀ ਹਾਂ ਇੰਨੇ ਕਰਤੂਤ ਹੀ ਐਦਾਂ ਦੀ ਕੀਤੀ ਹੈ ਕਿ ਹਰ ਕਿਸੇ ਨੂੰ ਸ਼ਰਮ ਆ ਜਾਵੇ ਇਸ 74 ਸਾਲਾ ਬਜ਼ੁਰਗ ਨੇ ਇੱਕ 9 ਸਾਲ ਦੀ ਬੱਚੀ ਦੇ ਨਾਲ ਉਹ ਹਰਕਤਾਂ ਕੀਤੀਆਂ ਕਿ ਇਸ ਨੂੰ ਨਰਕਾਂ ਦੇ ਵਿੱਚ ਵੀ ਥਾਂ ਨਹੀਂ ਮਿਲਣੀ ਜਿੰਨਾ ਚਿਰ ਇਹ ਜ਼ਿੰਦਾ ਰਹੇਗਾ ਸਿਰਫ ਇਹ ਲਾਨਤਾ ਹੀ ਖਾਂਦਾ ਰਹੇਗਾ ਤਬਰਨਾਲਾ ਦੇ ਪਿੰਡ ਹਰੀਗੜ ਦੇ ਵਿੱਚ ਇੱਕ 9 ਸਾਲਾ ਬੱਚੀ ਨੂੰ ਇਸਨੇ ਆਪਣੀ ਹਵਸ ਦਾ ਸ਼ਿਕਾਰ ਬਣਾਇਆ ਮਾਮਲਾ ਤਨੌਲਾ ਦੇ ਪਿੰਡ ਹਰੀਗੜ ਦਾ ਹੈ ਜਿੱਥੇ ਬੀਤੇ ਦਿਨ ਇੱਕ 74 ਸਾਲਾ ਵਿਅਕਤੀ ਵੱਲੋਂ ਸਕੂਲ ਦੇ ਵਿੱਚ ਲੱਗੇ ਵਾਟਰ কুলਰ ਤੋਂ ਪਾਣੀ ਪੀਣ ਆਈ ਬੱਚੀ ਨੂੰ ਚੁੱਕ ਕੇ ਲੈ ਕੇ ਧੱਕੇ ਦੇ ਨਾਲ ਇਸ ਨੂੰ ਸਕੂਲ ਦੇ ਅੰਦਰ ਬਨੇ ਬਰਾਂਡਿਆਂ ਦੇ ਵਿੱਚ ਲਿਜਾ ਕੇ ਗਲਤ ਕਰਤੂਤਾਂ ਕੀਤੀਆਂ ਜਾਂਦੀਆਂ ਨੇ ਦਾਦੇ ਬਾਬੇ ਨੇ ਧੱਕੇ ਦੇ ਨਾਲ ਪਹਿਲਾਂ ਉਸ ਦੇ ਕੱਪੜੇ ਲੋਹਾਏ ਫਿਰ ਉਸ ਦੇ ਨਾਲ ਅਸ਼ਲੀਲ ਹਰਕਤਾਂ ਵੀ ਕਰਨ ਲੱਗ ਪਿਆ ਜਦੋਂ ਉਸਨੇ ਆਪਣੀ ਗੋਦੀ ਦੇ ਵਿੱਚ ਇਸ ਬੱਚੀ ਨੂੰ ਚੁੱਕਿਆ ਹੋਇਆ ਸੀ ਬੱਚੀ ਇੰਨੀ ਕੁ ਜ਼ਿਆਦਾ ਸਹਿਮ ਗਈ ਸੀ ਪਰ ਵੇਖੋ ਕਿਵੇਂ ਇੱਕ ਅਚਾਨਕ ਇੱਕ ਹੋਰ ਵਿਅਕਤੀ ਉੱਥੇ ਪਹੁੰਚ ਜਾਂਦਾ ਹੈ ਜਿਸ ਨੂੰ ਵੇਖਦਿਆਂ ਹੀ ਬਾਬਾ ਬੱਚੀ ਨੂੰ ਹੇਠਾਂ ਲਾ ਦਿੰਦਾ ਹੈ ਬਾਬਾ ਕੋਈ ਹੋਰ ਨਹੀਂ ਦੱਸਿਆ ਜਾ ਰਿਹਾ ਕਿ ਪਿੰਡ ਦਾ ਹੀ ਰਹਿਣ ਵਾਲਾ ਸੀ ਮਾਮਲਾ ਜਦੋਂ ਪੁਲਿਸ ਕੋਲ ਪਹੁੰਚਦਾ ਤਾਂ ਤਫ਼ਤੀਸ਼ ਸ਼ੁਰੂ ਕੀਤੀ ਜਾਂਦੀ ਹੈ ਉੱਥੇ ਹੀ ਅਧਿਕਾਰੀ ਨੇ ਜਦੋਂ ਬੱਚੀ ਦੇ ਪਿਤਾ ਦੇ ਬਿਆਨ ਲਏ ਤਾਂ ਜੋ ਬਾਬਾ ਸੀ ਉਹ ਦੋਸ਼ੀ ਘਰਾਰ ਹੋਇਆ ਦੱਸਦੇ ਕਿ ਹੁਣ 7576 BNS ਤੇ 12 ਬਾਕਸ 1 ਦੇ ਤਹਿਤ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ ਮਾਮਲੇ ਦੀ ਤਫਤੀਸ਼ ਚੱਲ ਰਹੀ ਹੈ ਤੇ ਦੱਸਿਆ ਜਾ ਰਿਹਾ ਕਿ ਛੇਤੀ ਹੀ ਜੋ ਮਾਮਲੇ ਦੀ ਜੋ ਤਫਤੀਸ਼ ਅਧਿਕਾਰੀ ਨੇ ਐਸਆਈ ਵੀਰਪਾਲ ਕੌਰ ਉਹਨਾਂ ਦੱਸਿਆ ਕਿ ਕੇਸ ਨੂੰ ਦਰਜ ਕਰ ਲਿਆ ਗਿਆ ਜਲਦੀ ਹੀ ਜੋ ਵੀ ਕਾਨੂੰਨੀ ਕਾਰਵਾਈ ਹੋਵੇਗੀ ਤਾਂ ਸਖਤ ਤੋਂ ਸਖਤ ਇਸ ਮੁਲਜ਼ਮ ਨੂੰ ਸਜ਼ਾ ਦਿੱਤੀ ਜਾਵੇਗੀ ਤਾਂ ਜਿਵੇਂ ਕਿ ਅੱਜਕੱਲ ਪਹਿਲਾਂ ਤਾਂ ਲੋਕ ਕਹਿੰਦੇ ਹੁੰਦੇ ਸੀ ਕਿ ਸਾਡੇ ਵੇਲੇ ਐਦਾਂ ਹੁੰਦਾ ਸੀ ਸਾਡੇ ਵੇਲੇ ਐਦਾਂ ਹੁੰਦਾ ਸੀ ਪਰ ਆਹ ਵੇਖੋ ਆ ਬਜ਼ੁਰਗ ਹੋ ਕੇ ਆ ਬੁੜਾ ਵਰਾ ਹੋ ਕੇ ਇਹਨੇ ਉਹ ਜੋ ਹੈ ਲਾਂ ਤਾਂ ਪਵਾ ਲਿਆ ਆਪਣੇ ਆਪ ਨੂੰ ਕਿ ਸਾਰੀ ਜ਼ਿੰਦਗੀ ਹੁਣ ਇਲਾਨਤਾ ਇਸ ਦੇ ਨਾਲ ਹੀ ਚੱਲਣ ਵਾਲੀਆਂ ਨੇ ਕਹਿੰਦੇ ਨੇ ਜਦੋਂ ਇੱਕ ਬੰਦਾ 70 72 ਸਾਲ ਦਾ ਹੋ ਜਾਵੇ ਤਾਂ ਉਸ ਤੋਂ ਬਾਅਦ ਉਹ ਰੱਬ ਦਾ ਨਾਮ ਲੈਣਾ ਸ਼ੁਰੂ ਕਰ ਦਿੰਦਾ ਹੈ ਪਾਠ ਕਰਨਾ ਸ਼ੁਰੂ ਕਰ ਦਿੰਦਾ ਤੇ ਜ਼ਿਆਦਾਤਰ ਸਾਰੇ ਕਰਦੇ ਵੀ ਇਦਾਂ ਹੀ ਹੈ ਪਰ ਆਹ ਵੇਖੋ ਬਜ਼ੁਰਗ ਪਤਾ ਨਹੀਂ ਇਹਦੇ ਦਿਮਾਗ 'ਚ ਕਿਹੜੀ ਹਿਲਵੱਜੀ ਸੀ ਜੋ ਇੰਨੇ ਲਾਂਤੀ ਕੰਮ ਕਰਦਾ ਨਜ਼ਰ ਆ ਰਿਹਾ ਹੈ ਜਿਹਾਂ 74 ਸਾਲ ਦੀ ਉਮਰ ਹੈ ਤੇ ਇੰਨੇ 9 ਸਾਲ ਦੀ ਬੱਚੀ ਦੇ ਨਾਲ ਇੱਕ ਬੱਚੀ ਜੋ ਕਿ ਸਕੂਲ ਦੇ ਵਾਟਰ ਕੁਲਰ ਚੋਂ ਪਾਣੀ ਪੀਣ ਗਈ ਹੁੰਦੀ ਹੈ ਕਿਵੇਂ ਇਸ ਨੂੰ ਚੱਕਦਾ ਤੇ ਇਸ ਦੇ ਨਾਲ ਦੁਸ਼ਕਰਮ ਕਰਨ ਦੀ ਕੋਸ਼ਿਸ਼ ਕਰਦਾ ਬੱਚੀ ਇੰਨੀ ਕੁ ਜ਼ਿਆਦਾ ਡਰ ਜਾਂਦੀ ਹੈ ਕਿ ਉਸ ਨੂੰ ਸਕੂਲ ਜਾਣ ਦੇ ਨਾਮ ਤੋਂ ਹੀ ਡਰ ਲੱਗਣਾ ਸ਼ੁਰੂ ਹੋ ਜਾਂਦਾ ਹੈ ਬਰਨਾਲਾ ਤੋਂ ਮਾਮਲਾ ਸਾਹਮਣੇ ਆ ਰਿਹਾ ਜਿੱਥੇ ਕਿ ਇਹ ਬਜ਼ੁਰਗ ਦੀ ਜੋ 74 ਸਾਲ ਦਾ ਬਜ਼ੁਰਗ ਹੈ ਉਸ ਦੀਆਂ ਕਰਤੂਤਾਂ ਤੁਹਾਨੂੰ ਦੱਸ ਦਿਆ ਬਰਨਾਲਾ ਦੇ ਪਿੰਡ ਹਰੀਗੜ ਦੇ ਵਿੱਚ 9 ਸਾਲ ਦੀ ਬੱਚੀ ਦੇ ਨਾਲ 74 ਸਾਲਾ ਇਸ ਬਜ਼ੁਰਗ ਵੱਲੋਂ ਦੁਸ਼ਕਰਮ ਕਰਨ ਦੀ ਕੋਸ਼ਿਸ਼ ਕਰਨ ਦਾ ਇਹ ਮਾਮਲਾ ਸਾਹਮਣੇ ਆ ਰਿਹਾ ਹੈ ਮਾਮਲਾ ਧਨੋਲਾ ਦੇ ਪਿੰਡ ਹਰੀਗੜ ਦਾ ਜਿੱਥੇ ਬੀਤੇ ਕੱਲ ਇੱਕ 74 ਸਾਲਾ ਬਜ਼ੁਰਗ ਵੱਲੋਂ ਸਕੂਲ ਦੇ ਵਿੱਚ ਲੱਗੇ ਵਾਟਰ ਕੂਲਰ ਤੋਂ ਪਾਣੀ ਪੀਣ ਆਈ ਬੱਚੇ ਨੂੰ ਚੁੱਕ ਕੇ ਧੱਕੇ ਨਾਲ ਹੀ ਉਸ ਨੂੰ ਸਕੂਲ ਦੇ ਅੰਦਰ ਬਣੇ ਗਰਾਊਂਡ ਦੇ ਵਿੱਚ ਲਿਜਾ ਕੇ ਗਲਤ ਹਰਕਤਾਂ ਕੀਤੀਆਂ ਜਾਂਦੀਆਂ ਨੇ ਤੇ ਬਾਬਾ ਧੱਕੇ ਦੇ ਨਾਲ ਉਸ ਬੱਚੀ ਦੇ ਕੱਪੜੇ ਲਾਣੇ ਸ਼ੁਰੂ ਕਰ ਦਿੰਦਾ ਅਸ਼ਲੀਲ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੰਦਾ ਉਸ ਨੂੰ ਆਪਣੀ ਗੋਦੀ ਦੇ ਵਿੱਚ ਚੱਕਦਾ ਤੇ ਇੰਨੇ ਵਿੱਚ ਹੀ ਉੱਥੇ ਅਚਾਨਕ ਇੱਕ ਹੋਰ ਵਿਅਕਤੀ ਆ ਜਾਂਦਾ ਜਿਸ ਨੂੰ ਵੇਖਦਿਆਂ ਹੀ ਬਾਬਾ ਫਟਾਫਟ ਉਸ ਬੱਚੇ ਨੂੰ ਛੱਡ ਦਿੰਦਾ ਦਾਜੀ ਬਾਬਾ ਕੋਈ ਹੋਰ ਨਹੀਂ ਪਿੰਡ ਦਾ ਹੀ ਰਹਿਣ ਵਾਲਾ ਨਿਕਲਦਾ ਹੈ ਮਾਮਲਾ ਜਦੋਂ ਪੁਲਿਸ ਕੋਲ ਪਹੁੰਚਦਾ ਉਸ ਤੋਂ ਬਾਅਦ ਤਫਤੀਸ਼ ਸ਼ੁਰੂ ਹੁੰਦੀ ਹੈ ਉਸ ਤੋਂ ਬਾਅਦ ਬੱਚੀ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਜੋ ਦੋਸ਼ੀ ਹੁੰਦਾ ਉਸ ਨੂੰ ਕਰਾਰ ਦੋਸ਼ੀ ਕਰਾਰ ਕੀਤਾ ਜਾਂਦਾ ਹੁਣ ਦੱਸਿਆ ਜਾ ਰਿਹਾ ਹੈ ਕਿ ਬਾਬੇ ਦੇ ਖਿਲਾਫ 75 76 ਬੀ ਐਨ ਐਸ ਤੇ 12 ਪੋਕਸੋ ਐਕਟ ਤਹਿਤ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ ਮਾਮਲੇ ਦੀ ਤਫਤੀਸ਼ ਅਧਿਕਾਰੀ ਐਸਆਈ ਜ਼ੀਰਪਾਲ ਕੌਰ ਨੇ ਦੱਸਿਆ ਕਿ ਕੇਸ ਦਰਜ ਕਰ ਲਿਆ ਗਿਆ ਤੇ ਹੁਣ ਜਿੰਨਾ ਜ਼ਿਆਦਾ ਇਸ ਨੂੰ ਸਜ਼ਾ ਅਸੀਂ ਦਿਵਾ ਸਕਦੇ ਆ ਅਸੀਂ ਓਨਾ ਹੀ ਦਿਵਾਉਣ ਦੀ ਕੋਸ਼ਿਸ਼ ਕਰਾਂਗੇ ਜੀ ਹਾਂ ਮਲਜ਼ਮ ਦੇ ਖਿਲਾਫ ਵੱਖ-ਵੱਖ ਧਰਾਵਾਂ ਤੇ ਪਰਚਾ ਦਰਜ ਕੀਤਾ ਗਿਆ ਹੈ ਘਟਨਾ ਮੌਕੇ ਬੱਚੀ ਇੰਨੀ ਕੁ ਜ਼ਿਆਦਾ ਡਰ ਗਈ ਸੀ ਕਿ ਉਸਨੇ ਘਰ ਜਾ ਕੇ ਆਪਣੇ ਆਪਣੇ ਮਾਤਾ ਪਿਤਾ ਨੂੰ ਸਾਰੀ ਗੱਲ ਦੱਸੀ ਜਿਸ ਤੋਂ ਬਾਅਦ ਪਰਿਵਾਰ ਨੇ ਸਾਰੀ ਜੋ ਜਾਣਕਾਰੀ ਸੀ ਉਹ ਪੁਲਿਸ ਨੂੰ ਜਾ ਕੇ ਦਿੱਤੀ ਪੁਲਿਸ ਨੇ ਤੁਰੰਤ ਇਸ ਮਾਮਲੇ ਦੇ ਵਿੱਚ ਐਕਸ਼ਨ ਕਰਦੇ ਹੋਏ ਮਲਜ਼ਮ ਦੇ ਖਿਲਾਫ ਪੋਸਟੋ ਐਕਟ ਜੋ ਹੈ ਉਸ ਦੇ ਤਹਿਤ ਪਰਚਾ ਦਰਜ ਕਰ ਲਿਆ ਪੁਲਿਸ ਨੇ ਕਿਹਾ ਇਸ ਸੰਬੰਧੀ ਪੀੜਤਾ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਬਿਆਨ ਦਰਜ ਕਰਵਾਏ ਜਾਣਗੇ ਜਿਸ ਤੋਂ ਬਾਅਦ ਕੋਰਟ ਦੇ ਆਦੇਸ਼ਾਂ ਤੇ ਬੱਚੀ ਦਾ ਮੈਡੀਕਲ ਵੀ ਕਰਵਾਇਆ ਜਾਏਗਾ ਸਕੂਲ ਤੇ ਗਰਾਊਂਡ ਦੇ ਵਿੱਚ ਕੀਤੇ ਇਸ ਕਿਨੌਣੀ ਹਰਕਤ ਨੇ ਸਭ ਨੂੰ ਗੁੱਸੇ ਵਿੱਚ ਲਿਆ ਛੱਡਿਆ ਪੀੜਤਾ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਮੁਲਜ਼ਮ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਰਜਲ ਦਿਨੀ ਰਾਤ ਹਰੀਗੜ ਛੋਟੂਪੁਰ ਚੰਦਾਲ ਬਲਾਕ ਦਾ ਹਕਮਤਾਂ ਗੱਲ ਦਾ ਮਾਮਲਾ ਸਾਹਮਣੇ ਆਇਆ ਕਿ ਇਹ ਪੂਰਾ ਹਾਂਜੀ ਇਹ ਜਿਹੜਾ ਮਾਮਲਾ ਜਿਹੜਾ ਸਾਡੇ ਧਿਆਨ ਚ ਜਦੋਂ ਆਇਆ ਸੀ ਉਹਦਾ ਤਸਦੀਕ ਕੀਤਾ ਤਾਂ ਇਹ ਪਤਾ ਲੱਗਿਆ ਵੀ ਇੱਕ ਨਵਾਲਕ ਲੜਕੀ 9 ਸਾਲ ਦੀ ਉਹਦੇ ਪਿਓ ਦਾ ਨਾਮ ਦਇਕਤਾਰ ਸਿੰਘ ਦਾ ਉਹਦੇ ਨਾਲ ਇੱਕ ਅਜੈਬ ਸਿੰਘ ਨਾਮ ਦੇ ਬੰਦੇ ਨੇ तकरीबन ਉਹਦੀ ਉਮਰ ਦੱਸਣ ਦਾ 74-75 ਸਾਲ ਹੈਗੀ ਉਹਨੇ ਉੱਥੇ ਪ੍ਰਾਇਮਰੀ ਸਕੂਲ ਦੇ ਗਰਾਊਂਡ ਦੇ ਵਿੱਚ ਉਹਦੇ ਨਾਲ ਇੱਕ ਸਾਈਡ ਤੇ ਘੁੰਮਨੇ ਚਲੇ ਜਾ ਕੇ ਗਲਤ ਹਰਕਤ ਕੀਤੀ ਹੈ ਮਤਲਬ ਇਹ ਵੀ ਦੱਸਿਆ ਗਿਆ ਵੀ ਉਹਦੇ ਉਹਨੇ ਕੱਪੜੇ ਉਤਾਰ ਕੇ ਤੇ ਆਪਣੇ ਕੱਪੜੇ ਵੀ ਉਤਾਰੇ ਆਗੇ ਵੀ ਤੇ ਕੁਝ ਗਲਤ ਬੋਲੇ ਹੈ ਜਿਸ ਤੋਂ ਉਹ ਬੱਚੀ ਡਰਦੀ ਹੋਈ ਮਤਲਬ ਘਰੇ ਚਲ ਗਈ ਤਾਂ ਉਸਦੇ ਪਿਤਾ ਦੇ ਬਿਆਨ ਤੇ ਤੇ ਉਹਨੇ ਆ ਕੇ ਜੋ ਬੱਚੀ ਨੇ ਉਹਦੇ ਪਿਓ ਨੂੰ ਦੱਸਿਆ ਉਹਦੇ ਅਧਾਰ ਤੇ ਐਫ ਆਰ ਨੰਬਰ 66 ਮਿਤੀ 5 ਜੂਨ 2025 ਅੰਡਰ ਸੈਕਸ਼ਨ ਆ ਗਈ ਇਹ 14 5776 ਪੀ ਐਨ ਐਸ ਦੇ ਨਾਲ ਪੋਕਸੋ ਦੀ 12 ਪੋਕਸੋ ਐਕਟ ਦੇ ਅਧਾਰ ਤੇ ਮਾਮਲਾ ਦਰਜ ਕੀਤਾ ਗਿਆ ਹੈ ਸਰ ਬੱਚੀ ਦਾ ਕੋਈ ਮੈਡੀਕਲ ਵੀ ਕਰਾਇਆ ਜਾ ਰਿਹਾ ਕੀ ਇਹ ਤਾਂ ਪਹਿਲਾਂ ਲੈਂ 144 ਦੀ ਸਟੇਟਮੈਂਟ ਹੋ ਗਈ 144 ਦੀ ਜੱਜ ਸਾਹਬ ਦੇ ਸਾਹਮਣੇ ਜੋ ਵੀ 134 ਸਟੇਟਮੈਂਟ ਵਿੱਚ ਉਹੜਕੀ ਬੋਲੂਗੀ ਉਸ ਅਕੋਰਡਿੰਗਲੀ ਫਿਰ ਮੈਡੀਕਲ ਹੋਊਗਾ ਜੀ ਵਿਅਕਤੀ ਦੀ ਗ੍ਰਿਫਤਾਰੀ ਹੋਊਗੀ ਹਾਂਜੀ ਉਹ ਹੋਊਗੀ ਜੀ ਗ੍ਰਿਫਤਾਰੀ ਬੁੜਾਵਰਾ ਹੋ ਕੇ ਆ ਹਰਕਤਾ ਹਰ ਕੋਈ ਜੋ ਵੀ ਇੱਕ ਖਬਰ ਸੁਣ ਰਿਹਾ ਇਸ ਬਜ਼ੁਰਗ ਨੂੰ ਐਦਾਂ ਹੀ ਲਾਂਤਾ ਪਾਂਦਾ ਹੋਇਆ ਇਸ ਦੇ ਉੱਤੇ ਥੂ ਥੂ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਜੀ ਹਾਂ ਇਨੇ ਕਰਤੂਤ ਹੀ ਇਦਾਂ ਦੀ ਕੀਤੀ ਹੈ ਕਿ ਹਰ ਕਿਸੇ ਨੂੰ ਸ਼ਰਮ ਆ ਜਾਵੇ ਇਸ 74 ਸਾਲਾ ਬਜ਼ੁਰਗ ਨੇ ਇੱਕ 9 ਸਾਲ ਦੀ ਬੱਚੀ ਦੇ ਨਾਲ ਉਹ ਹਰਕਤਾਂ ਕੀਤੀਆਂ ਕਿ ਇਸ ਨੂੰ ਨਰਕਾਂ ਦੇ ਵਿੱਚ ਵੀ ਥਾਂ ਨਹੀਂ ਮਿਲਣੀ ਜਿੰਨਾ ਧੀਰ ਇਹ ਜ਼ਿੰਦਾ ਰਹੇਗਾ ਸਿਰਫ ਇਹ ਲਾਨਤਾ ਹੀ ਖਾਂਦਾ ਰਹੇਗਾ ਤਾਂ ਬਰਨਾਲਾ ਦੇ ਪਿੰਡ ਹਰੀਗੜ ਦੇ ਵਿੱਚ ਇੱਕ 9 ਸਾਲਾ ਬੱਚੀ ਨੂੰ ਇਸ ਨੇ ਆਪਣੀ ਹਵਸ ਦਾ ਸ਼ਿਕਾਰ ਬਣਾਇਆ ਮਾਮਲਾ ਧਨੋਲਾ ਦੇ ਪਿੰਡ ਹਰੀਗੜ ਦਾ ਹੈ ਜਿੱਥੇ ਬੀਤੇ ਦਿਨ ਇੱਕ 74 ਸਾਲਾ ਵਿਅਕਤੀ ਵੱਲੋਂ ਸਕੂਲ ਦੇ ਵਿੱਚ ਲੱਗੇ ਵਾਟਰ কুলਰ ਤੋਂ ਪਾਣੀ ਪੀਣ ਆਈ ਬੱਚੀ ਨੂੰ ਚੁੱਕ ਕੇ ਲੈ ਕੇ ਧੱਕੇ ਦੇ ਨਾਲ ਇਸ ਨੂੰ ਸਕੂਲ ਦੇ ਅੰਦਰ ਬਨੇ ਬਰਾਂਡਿਆਂ ਦੇ ਵਿੱਚ ਲਿਜਾ ਕੇ ਗਲਤ ਕਰਤੂਤਾਂ ਕੀਤੀਆਂ ਜਾਂਦੀਆਂ ਨੇ ਦਾਦੇ ਬਾਬੇ ਨੇ ਧੱਕੇ ਦੇ ਨਾਲ ਪਹਿਲਾਂ ਉਸ ਦੇ ਕੱਪੜੇ ਲੋਹਾਏ ਫਿਰ ਉਸ ਦੇ ਨਾਲ ਅਸ਼ਲੀਲ ਹਰਕਤਾਂ ਵੀ ਕਰਨ ਲੱਗ ਪਿਆ ਜਦੋਂ ਉਸਨੇ ਆਪਣੀ ਗੋਦੀ ਦੇ ਵਿੱਚ ਇਸ ਬੱਚੀ ਨੂੰ ਚੁੱਕਿਆ ਹੋਇਆ ਸੀ ਬੱਚੀ ਇੰਨੀ ਕੁ ਜ਼ਿਆਦਾ ਸਹਿਮ ਗਈ ਸੀ ਪਰ ਵੇਖੋ ਕਿਵੇਂ ਇੱਕ ਅਚਾਨਕ ਇੱਕ ਹੋਰ ਵਿਅਕਤੀ ਉੱਥੇ ਪਹੁੰਚ ਜਾਂਦਾ ਹੈ ਜਿਸ ਨੂੰ ਵੇਖਦਿਆਂ ਹੀ ਬਾਬਾ ਬੱਚੀ ਨੂੰ ਹੇਠਾਂ ਲਾ ਦਿੰਦਾ ਹੈ ਬਾਬਾ ਕੋਈ ਹੋਰ ਨਹੀਂ ਦੱਸਿਆ ਜਾ ਰਿਹਾ ਕਿ ਪਿੰਡ ਦਾ ਹੀ ਰਹਿਣ ਵਾਲਾ ਸੀ ਮਾਮਲਾ ਜਦੋਂ ਪੁਲਿਸ ਕੋਲ ਪਹੁੰਚਦਾ ਤਾਂ ਤਫ਼ਤੀਸ਼ ਸ਼ੁਰੂ ਕੀਤੀ ਜਾਂਦੀ ਹੈ ਉੱਥੇ ਹੀ ਅਧਿਕਾਰੀ ਨੇ ਜਦੋਂ ਬੱਚੀ ਦੇ ਪਿਤਾ ਦੇ ਬਿਆਨ ਲਏ ਤਾਂ ਜੋ ਬਾਬਾ ਸੀ ਉਹ ਦੋਸ਼ੀ ਘਰਾਰ ਹੋਇਆ ਦੱਸਦੇ ਕਿ ਹੁਣ 75 76 BNNS ਤੇ 12 ਬਕਸੋ 131 ਤਹਿਤ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ ਮਾਮਲੇ ਦੀ ਤਫਤੀਸ਼ ਚੱਲ ਰਹੀ ਹੈ ਤੇ ਦੱਸਿਆ ਜਾ ਰਿਹਾ ਕਿ ਛੇਤੀ ਹੀ ਜੋ ਮਾਮਲੇ ਦੀ ਜੋ ਤਫਤੀਸ਼ ਅਧਿਕਾਰੀ ਨੇ ਐਸਆਈ ਵੀਰਪਾਲ ਕੌਰ ਉਹਨਾਂ ਦੱਸਿਆ ਕਿ ਕੇਸ ਨੂੰ ਦਰਜ ਕਰ ਲਿਆ ਗਿਆ ਜਲਦੀ ਹੀ ਜੋ ਵੀ ਕਾਰਵਾਈ ਹੋਵੇਗੀ ਤਾਂ ਸਖਤ ਤੋਂ ਸਖਤ ਇਸ ਮੁਲਜ਼ਮ ਨੂੰ ਸਜ਼ਾ ਦਿੱਤੀ ਜਾਵੇਗੀ ਤਾਂ ਜਿਵੇਂ ਕਿ ਅੱਜਕੱਲ ਪਹਿਲਾਂ ਤਾਂ ਲੋਕ ਕਹਿੰਦੇ ਹੁੰਦੇ ਸੀ ਕਿ ਸਾਡੇ ਵੇਲੇ ਐਦਾਂ ਹੁੰਦਾ ਸੀ ਸਾਡੇ ਵੇਲੇ ਐਦਾਂ ਹੁੰਦਾ ਸੀ ਪਰ ਆਹ ਵੇਖੋ ਆ ਬਜ਼ੁਰਗ ਹੋ ਕੇ ਆ ਬੁਰਾ ਵਰਾ ਹੋ ਕੇ ਇਹਨੇ ਉਹ ਜੋ ਹੈ ਲਾਂ ਤਾਂ ਪਵਾ ਨੇ ਆਪਣੇ ਆਪ ਨੂੰ ਕਿ ساری ਜ਼ਿੰਦਗੀ ਹੁਣ ਐਲਾਨਤਾ ਇਸ ਦੇ ਨਾਲ ਹੀ ਚੱਲਣ ਵਾਲੀਆਂ ਨੇ ਪਰਾ ਹੋ ਕੇ ਆ ਹਰਕਤਾ ਹਰ ਕੋਈ ਜੋ ਵੀ ਇੱਕ ਖਬਰ ਸੁਣ ਰਿਹਾ ਇਸ ਬਜ਼ੁਰਗ ਨੂੰ ਐਦਾਂ ਹੀ ਲਾਂਤਾ ਪਾਂਦਾ ਹੋਇਆ ਇਸ ਦੇ ਉੱਤੇ ਥੂ ਥੂ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਜੀ ਹਾਂ ਇਨੇ ਕਰਤੂਤ ਹੀ ਇਦਾਂ ਦੀ ਕੀਤੀ ਹੈ ਕਿ ਹਰ ਕਿਸੇ ਨੂੰ ਸ਼ਰਮ ਆ ਜਾਵੇ ਇਸ 74 ਸਾਲਾ ਬਜ਼ੁਰਗ ਨੇ ਇੱਕ 9 ਸਾਲ ਦੀ ਬੱਚੀ ਦੇ ਨਾਲ ਉਹ ਹਰਕਤਾਂ ਕੀਤੀਆਂ ਕਿ ਇਸ ਨੂੰ ਨਰਕਾਂ ਦੇ ਵਿੱਚ ਵੀ ਥਾਂ ਨਹੀਂ ਮਿਲਣੀ ਜਿੰਨਾ ਧੀਰ ਇਹ ਜ਼ਿੰਦਾ ਰਹੇਗਾ ਸਿਰਫ ਇਹ ਲਾਨਤਾ ਹੀ ਖਾਂਦਾ ਰਹੇਗਾ ਤਾਂ ਬਰਨਾਲਾ ਦੇ ਪਿੰਡ ਹਰੀਗੜ ਦੇ ਵਿੱਚ ਇੱਕ 9 ਸਾਲਾ ਬੱਚੀ ਨੂੰ ਇਸ ਨੇ ਆਪਣੀ ਹਵਸ ਦਾ ਸ਼ਿਕਾਰ ਬਣਾਇਆ मामला ਧਨੋਲਾ ਦੇ ਪਿੰਡ ਹਰੀਗੜ ਦਾ ਹੈ ਜਿੱਥੇ ਬੀਤੇ ਦਿਨ ਇੱਕ 74 ਸਾਲਾ ਵਿਅਕਤੀ ਵੱਲੋਂ ਸਕੂਲ ਦੇ ਵਿੱਚ ਲੱਗੇ ਵਾਟਰ ਕੂਲਰ ਤੋਂ ਪਾਣੀ ਪੀਣ ਆਈ ਬੱਚੀ ਨੂੰ ਚੋੱਕ ਕੇ ਲੈ ਕੇ ਧੱਕੇ ਦੇ ਨਾਲ ਇਸ ਨੂੰ ਸਕੂਲ ਦੇ ਅੰਦਰ ਬਨੇ ਬਰਾਂਡਿਆਂ ਦੇ ਵਿੱਚ ਲਿਜਾ ਕੇ ਗਲਤ ਕਰਤੂਤਾਂ ਕੀਤੀਆਂ ਜਾਂਦੀਆਂ ਨੇ ਦਾਦੇ ਬਾਬੇ ਨੇ ਧੱਕੇ ਦੇ ਨਾਲ ਪਹਿਲਾਂ ਉਸ ਦੇ ਕੱਪੜੇ ਲੋਹਾਏ ਫਿਰ ਉਸ ਦੇ ਨਾਲ ਅਸ਼ਲੀਲ ਹਰਤਾ ਵੀ ਕਰਨ ਲੱਗ ਪਿਆ ਜਦੋਂ ਉਸਨੇ ਆਪਣੀ ਗੋਦੀ ਦੇ ਵਿੱਚ ਇਸ ਬੱਚੇ ਨੂੰ ਚੁੱਕਿਆ ਹੋਇਆ ਸੀ ਬੱਚੀ ਇੰਨੀ ਕੁ ਜ਼ਿਆਦਾ ਸਹਿਮ ਗਈ ਸੀ ਪਰ ਵੇਖੋ ਕਿਵੇਂ ਇੱਕ ਅਚਾਨਕ ਇੱਕ ਹੋਰ ਵਿਅਕਤੀ ਉੱਥੇ ਪਹੁੰਚ ਜਾਂਦਾ ਹੈ ਜਿਸ ਨੂੰ ਵੇਖਦਿਆਂ ਹੀ ਬਾਬਾ ਬੱਚੀ ਨੂੰ ਹੇਠਾਂ ਲਾ ਦਿੰਦਾ ਹੈ ਬਾਬਾ ਕੋਈ ਹੋਰ ਨਹੀਂ ਦੱਸਿਆ ਜਾ ਰਿਹਾ ਕਿ ਪਿੰਡ ਦਾ ਹੀ ਰਹਿਣ ਵਾਲਾ ਸੀ ਮਾਮਲਾ ਜਦੋਂ ਪੁਲਿਸ ਕੋਲ ਪਹੁੰਚਦਾ ਤਾਂ ਤਫ਼ਤੀਸ਼ ਸ਼ੁਰੂ ਕੀਤੀ ਜਾਂਦੀ ਹੈ ਉੱਥੇ ਹੀ ਅਧਿਕਾਰੀ ਨੇ ਜਦੋਂ ਬੱਚੀ ਦੇ ਪਿਤਾ ਦੇ ਬਿਆਨ ਲਏ ਤਾਂ ਜੋ ਬਾਬਾ ਸੀ ਉਹ ਦੋਸ਼ੀ ਘਰਾਰ ਹੋਇਆ ਦੱਸਦੇ ਕਿ ਹੁਣ 75 76 ਬੀਐਨਐਸ ਤੇ 12 ਕੋਸੋ 13 ਤਹਿਤ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ ਮਾਮਲੇ ਦੀ ਤਫਤੀਸ਼ ਚੱਲ ਰਹੀ ਹੈ ਤੇ ਦੱਸਿਆ ਜਾ ਰਿਹਾ ਕਿ ਛੇਤੀ ਹੀ ਜੋ ਮਾਮਲੇ ਦੀ ਜੋ ਤਫਤੀਸ਼ ਅਧਿਕਾਰੀ ਨੇ ਐਸਆਈ ਵੀਰਪਾਲ ਕੌਰ ਉਹਨਾਂ ਦੱਸਿਆ ਕਿ ਕੇਸ ਨੂੰ ਦਰਜ ਕਰ ਲਿਆ ਗਿਆ ਜਲਦੀ ਹੀ ਜੋ ਵੀ ਬੰਦੀ ਕਾਰਵਾਈ ਹੋਵੇਗੀ ਤਾਂ ਸਖਤ ਤੋਂ ਸਖਤ ਇਸ ਮੁਲਜ਼ਮ ਨੂੰ ਸਜ਼ਾ ਦਿੱਤੀ ਜਾਵੇਗੀ ਤਾਂ ਜਿਵੇਂ ਕਿ ਅੱਜਕੱਲ ਪਹਿਲਾਂ ਤਾਂ ਲੋਕ ਕਹਿੰਦੇ ਹੁੰਦੇ ਸੀ ਕਿ ਸਾਡੇ ਵੇਲੇ ਐਦਾਂ ਹੁੰਦਾ ਸੀ ਸਾਡੇ ਵੇਲੇ ਐਦਾਂ ਹੁੰਦਾ ਸੀ ਪਰ ਆਹ ਵੇਖੋ ਆ ਬਜ਼ੁਰਗ ਹੋ ਕੇ ਆ ਬੁੜਾ ਵਰਾ ਹੋ ਕੇ ਇਹਨੇ ਉਹ ਜੋ ਹੈ ਲਾਂ ਤਾਂ ਪਵਾ ਲਿਆ ਆਪਣੇ ਆਪ ਨੂੰ ਕਿ ساری ਜ਼ਿੰਦਗੀ ਹੁਣ ਐਲਾਨਤਾ ਇਸ ਦੇ ਨਾਲ ਹੀ ਚੱਲਣ ਵਾਲੀਆਂ ਨੇ ਕੰਦਨੇ ਜਦੋਂ ਇੱਕ ਬੰਦਾ 70-72 ਸਾਲ ਦਾ ਹੋ ਜਾਵੇ ਤਾਂ ਉਸ ਤੋਂ ਬਾਅਦ ਉਹ ਰੱਬ ਦਾ ਨਾਮ ਲੈਣਾ ਸ਼ੁਰੂ ਕਰ ਦਿੰਦਾ ਹੈ ਪਾਠ ਕਰਨਾ ਸ਼ੁਰੂ ਕਰ ਦਿੰਦਾ ਹੈ ਤੇ ਜ਼ਿਆਦਾਤਰ ਸਾਰੇ ਕਰਦੇ ਵੀ ਇਦਾਂ ਹੀ ਐ ਪਰ ਆਹ ਵੇਖੋ ਬਜ਼ੁਰਗ ਪਤਾ ਨਹੀਂ ਇਹਦੇ ਦਿਮਾਗ 'ਚ ਕਿਹੜੀ ਹਿਲਵੱਜੀ ਸੀ ਜੋ ਇੰਨੇ ਲਾਂਤੀ ਕੰਮ ਕਰਦਾ ਨਜ਼ਰ ਆ ਰਿਹਾ ਹੈ ਜੀਆਂ 74 ਸਾਲ ਦੀ ਉਮਰ ਹੈ ਤੇ ਇੰਨੇ 9 ਸਾਲ ਦੀ ਬੱਚੀ ਦੇ ਨਾਲ ਇੱਕ ਬੱਚੀ ਜੋ ਕਿ ਸਕੂਲ ਦੇ ਵਾਟਰ ਕੁਲਰ 'ਚੋਂ ਪਾਣੀ ਪੀਣ ਗਈ ਹੁੰਦੀ ਹੈ ਕਿਵੇਂ ਇਸ ਨੂੰ ਚੱਕਦਾ ਤੇ ਇਸ ਦੇ ਨਾਲ ਦੁਸ਼ਕਰਮ ਕਰਨ ਦੀ ਕੋਸ਼ਿਸ਼ ਕਰਦਾ ਬੱਚੀ ਇੰਨੀ ਕੁ ਜ਼ਿਆਦਾ ਡਰ ਜਾਂਦੀ ਹੈ ਕਿ ਉਸ ਨੂੰ ਸਕੂਲ ਜਾਣ ਦੇ ਨਾਮ ਤੋਂ ਹੀ ਡਰ ਲੱਗਣਾ ਸ਼ੁਰੂ ਹੋ ਜਾਂਦਾ ਹੈ ਬਰਨਾਲਾ ਤੋਂ ਮਾਮਲਾ ਸਾਹਮਣੇ ਆ ਰਿਹਾ ਜਿੱਥੇ ਕਿ ਇਹ ਬਜ਼ੁਰਗ ਦੀ ਜੋ 74 ਸਾਲ ਦਾ ਬਜ਼ੁਰਗ ਹੈ ਉਸ ਦੀਆਂ ਕਰਤੂਤਾਂ ਤੁਹਾਨੂੰ ਦੱਸ ਦਿਆ ਬਰਨਾਲਾ ਦੇ ਪਿੰਡ ਹਰੀਗੜ ਦੇ ਵਿੱਚ 9 ਸਾਲ ਦੀ ਬੱਚੀ ਦੇ ਨਾਲ 74 ਸਾਲਾ ਇਸ ਬਜ਼ੁਰਗ ਵੱਲੋਂ ਦੁਸ਼ਕਰਮ ਕਰਨ ਦੀ ਕੋਸ਼ਿਸ਼ ਕਰਨ ਦਾ ਇਹ ਮਾਮਲਾ ਸਾਹਮਣੇ ਆ ਰਿਹਾ ਹੈ ਮਾਮਲਾ ਧਨੋਲਾ ਦੇ ਪਿੰਡ ਹਰੀਗੜ ਦਾ ਜਿੱਥੇ ਬੀਤੇ ਕੱਲ ਇੱਕ 74 ਸਾਲਾ ਬਜ਼ੁਰਗ ਵੱਲੋਂ ਸਕੂਲ ਦੇ ਵਿੱਚ ਲੱਗੇ ਵਾਟਰ ਕੂਲਰ ਤੋਂ ਪਾਣੀ ਪੀਣ ਆਈ ਬੱਚੇ ਨੂੰ ਚੁੱਕ ਕੇ ਧੱਕੇ ਨਾਲ ਹੀ ਉਸ ਨੂੰ ਸਕੂਲ ਦੇ ਅੰਦਰ ਬਣੇ ਗਰਾਊਂਡ ਦੇ ਵਿੱਚ ਲਿਜਾ ਕੇ ਗਲਤ ਹਰਕਤਾਂ ਕੀਤੀਆਂ ਜਾਂਦੀਆਂ ਨੇ ਤੇ ਬਾਬਾ ਧੱਕੇ ਦੇ ਨਾਲ ਉਸ ਬੱਚੀ ਦੇ ਕੱਪੜੇ ਲਾਣੇ ਸ਼ੁਰੂ ਕਰ ਦਿੰਦਾ ਅਸ਼ਲੀਲ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੰਦਾ ਉਸ ਨੂੰ ਆਪਣੀ ਗੋਦੀ ਦੇ ਵਿੱਚ ਚੱਕਦਾ ਤੇ ਇੰਨੇ ਵਿੱਚ ਹੀ ਉੱਥੇ ਅਚਾਨਕ ਇੱਕ ਹੋਰ ਵਿਅਕਤੀ ਆ ਜਾਂਦਾ ਜਿਸ ਨੂੰ ਵੇਖਦਿਆਂ ਹੀ ਬਾਬਾ ਫਟਾਫਟ ਉਸ ਬੱਚੇ ਨੂੰ ਛੱਡ ਦਿੰਦਾ ਦਾਜੀ ਬਾਬਾ ਕੋਈ ਹੋਰ ਨਹੀਂ ਪਿੰਡ ਦਾ ਹੀ ਰਹਿਣ ਵਾਲਾ ਨਿਕਲਦਾ ਹੈ ਮਾਮਲਾ ਜਦੋਂ ਪੁਲਿਸ ਕੋਲ ਪਹੁੰਚਦਾ ਉਸ ਤੋਂ ਬਾਅਦ ਤਫਤੀਸ਼ ਸ਼ੁਰੂ ਹੁੰਦੀ ਹੈ ਉਸ ਤੋਂ ਬਾਅਦ ਬੱਚੀ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਜੋ ਦੋਸ਼ੀ ਹੁੰਦਾ ਉਸ ਨੂੰ ਕਰਾਰ ਦੋਸ਼ੀ ਕਰਾਰ ਕੀਤਾ ਜਾਂਦਾ ਹੁਣ ਦੱਸਿਆ ਜਾ ਰਿਹਾ ਹੈ ਕਿ ਬਾਬੇ ਦੇ ਖਿਲਾਫ 75 76 ਬੀ ਐਨ ਐਸ ਤੇ 12 ਪੋਕਸੋ ਐਕਟ ਤਹਿਤ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ ਮਾਮਲੇ ਦੀ ਤਫਤੀਸ਼ ਅਧਿਕਾਰੀ ਐਸਆਈ ਵੀਰਪਾਲ ਕੌਰ ਨੇ ਦੱਸਿਆ ਕਿ ਕੇਸ ਦਰਜ ਕਰ ਲਿਆ ਗਿਆ ਤੇ ਹੁਣ ਜਿੰਨਾ ਜ਼ਿਆਦਾ ਇਸ ਨੂੰ ਸਜ਼ਾ ਅਸੀਂ ਦਵਾ ਸਕਦੇ ਹਾਂ ਅਸੀਂ ਉਨਾ ਹੀ ਦਵਾਉਣ ਦੀ ਕੋਸ਼ਿਸ਼ ਕਰਾਂਗੇ ਜੀ ਹਾਂ ਮੁਲਜ਼ਮ ਦੇ ਖਿਲਾਫ ਵਕਫਾ ਤਰਾਵਾ ਤੇ ਪਰਚਾ ਦਰਜ ਕੀਤਾ ਗਿਆ ਘਟਨਾ ਮੌਕੇ ਬੱਚੀ ਇੰਨੀ ਕੁ ਜ਼ਿਆਦਾ ਡਰ ਗਈ ਸੀ ਕਿ ਉਸਨੇ ਘਰ ਜਾ ਕੇ ਆਪਣੇ ਆਪਣੇ ਮਾਤਾ ਪਿਤਾ ਨੂੰ ਸਾਰੀ ਗੱਲ ਦੱਸੀ ਜਿਸ ਤੋਂ ਬਾਅਦ ਪਰਿਵਾਰ ਨੇ ਸਾਰੀ ਜੋ ਜਾਣਕਾਰੀ ਸੀ ਉਹ ਪੁਲਿਸ ਨੂੰ ਜਾ ਕੇ ਦਿੱਤੀ ਪੁਲਿਸ ਨੇ ਤੁਰੰਤ ਇਸ ਮਾਮਲੇ ਦੇ ਵਿੱਚ ਐਕਸ਼ਨ ਕਰਦੇ ਹੋਏ ਮੁਲਜ਼ਮ ਦੇ ਖਿਲਾਫ ਪੋਸਟੋ ਐਕਟ ਜੋ ਹੈ ਉਸ ਦੇ ਤਹਿਤ ਦਰਚਾ ਦਰਜ ਕਰ ਲਿਆ ਪੁਲਿਸ ਨੇ ਕਿਹਾ ਇਸ ਸੰਬੰਧੀ ਪੀੜਤਾ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਬਿਆਨ ਦਰਜ ਕਰਵਾਏ ਜਾਣਗੇ ਜਿਸ ਤੋਂ ਬਾਅਦ ਕੋਰਟ ਦੇ ਆਦੇਸ਼ਾਂ ਤੇ ਬੱਚੀ ਦਾ ਮੈਡੀਕਲ ਵੀ ਕਰਵਾਇਆ ਜਾਏਗਾ ਸਕੂਲ ਤੇ ਗਰਾਊਂਡ ਦੇ ਵਿੱਚ ਕੀਤੇ ਇਸ ਕਿਨੌਣੀ ਹਰਕਤ ਨੇ ਸਭ ਨੂੰ ਗੁੱਸੇ ਵਿੱਚ ਲਿਆ ਛੱਡਿਆ ਪੀੜਤਾ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਮੁਲਜ਼ਮ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਰਜਲ ਦਿਨੀ ਰਾਤ ਹਰੀਗੜੀ ਛੋਟੂਪੁਰ ਦਾਇਆ ਬਦੌਧਾ ਕਿਤਾ ਕਰਦਾ ਮਾਮਲਾ ਸਾਹਮਣੇ ਆਇਆ ਕਿ ਇਹ ਪੂਰਾ ਹਾਂਜੀ ਇਹ ਜਿਹੜਾ ਮਾਮਲਾ ਸੀ ਮੇਰੇ ਸਾਡੇ ਧਿਆਨ ਚ ਜਦੋਂ ਆਇਆ ਸੀ ਉਹਦਾ ਤਸਦੀਕ ਕੀਤਾ ਤਾਂ ਇਹ ਪਤਾ ਲੱਗਿਆ ਵੀ ਇੱਕ ਅਨਵਾਲਕ ਲੜਕੀ 9 ਸਾਲ ਦੀ ਉਹਦੇ ਪਿਓ ਦਾ ਨਾਮ ਕਿਰਤਾਰ ਸਿੰਘ ਦਾ ਉਹਦੇ ਨਾਲ ਇੱਕ ਅਜੈਬ ਸਿੰਘ ਨਾਂ ਦੇ ਬੰਦੇ ਨੇ ਤਕਰੀਬਨ ਉਹਦੀ ਉਮਰ 10 ਤੋਂ 74-75 ਸਾਲ ਆ ਗਈ ਉਹਨੇ ਉਥੇ ਪ੍ਰਾਇਮਰੀ ਸਕੂਲ ਦੇ ਗਰਾਊਂਡ ਦੇ ਵਿੱਚ ਉਹਦੇ ਨਾਲ ਇੱਕ ਸਾਈਡ ਤੇ ਉਹਨੇ ਚਲੇ ਜਾ ਕੇ ਗਲਤ ਹਰਕਤ ਕੀਤੀ ਹੈ ਮਤਲਬ ਇਹ ਵੀ ਦੱਸਿਆ ਗਿਆ ਵੀ ਉਹਦੇ ਉਹਨੇ ਕੱਪੜੇ ਉਤਾਰ ਕੇ ਤੇ ਆਪਦੇ ਕੱਪੜੇ ਵੀ ਉਤਾਰੇ ਆਗੇ ਵੀ ਤੇ ਕੁਝ ਗਲਤ ਬੋਲੇ ਆ ਜਿਸ ਤੋਂ ਉਹ ਬੱਚੀ ਡਰਦੀ ਹੋਈ ਮਤਲਬ ਘਰੇ ਚਲ ਗਈ ਤਾਂ ਉਸਦੇ ਪਿਤਾ ਦੇ ਬਿਆਨ ਤੇ ਤੇ ਉਹਨੇ ਆ ਕੇ ਜੋ ਬੱਚੀ ਨੇ ਆਪਣੇ ਪਿਓ ਨੂੰ ਦੱਸਿਆ ਉਹਦੇ ਮਤਲਬਕਰਤ ਐਫ ਆਈ ਆਰ ਨੰਬਰ 64 ਮਿਤੀ 5 ਜੂਨ 2025 ਅੰਡਰ ਸੈਕਸ਼ਨ ਆ ਗਈ ਇਹ 74 76 ਬੀ ਐਨ ਐਸ ਦੇ ਨਾਲ ਪੋਕਸੋ ਦੀ ਬਾਰਾ ਉਹ ਬੋਖਵਾਏ ਇਹਦਾ ਦੋ ਮਾਮਲਾ ਦਰਜ ਕੀਤਾ ਗਿਆ ਹੈ ਸਰ ਬੱਚੀ ਦਾ ਕੋਈ ਮੈਡੀਕਲ ਵੀ ਕਰਾਇਆ ਜਾ ਰਿਹਾ ਕੀ ਮੰਗ ਲੋਗੇ ਇਹ ਤਾਂ ਪਹਿਲਾਂ ਨਾਲ 164 ਦੀ ਸਟੇਟਮੈਂਟ ਹੋ ਗਈ 164 ਦੀ ਜੱਜ ਸਾਹਿਬ ਦੇ ਸਾਹਮਣੇ ਜੋ ਵੀ 164 ਦੀ ਸਟੇਟਮੈਂਟ ਵਿੱਚ ਉਹ ਲੜਕੀ ਬੋਲੂਗੀ ਉਸ ਅਕੋਰਡਿੰਗਲੀ ਉਹਦਾ ਮੈਡੀਕਲ ਹੋਊਗਾ ਜਿਹੜੀ ਵਿਅਕਤੀ ਦੀ ਜ਼ਿੰਮੇਵਾਰੀ ਹੋਊਗੀ ਜੇ ਹਾਂਜੀ ਉਹ ਹੋਊਗੀ ਜਿਹਦੀ ਜ਼ਿੰਮੇਵਾਰੀ ਬੁੜਾਵਰਾ ਹੋ ਕੇ ਆ ਹਰਕਤਾ ਹਰ ਕੋਈ ਜੋ ਵੀ ਇਹ ਖਬਰ ਸੁਣ ਰਿਹਾ ਇਸ ਬਜ਼ੁਰਗ ਨੂੰ ਐਦਾਂ ਹੀ ਲਾਂਤਾਂ ਪਾਂਦਾ ਹੋਇਆ ਇਸ ਦੇ ਉੱਤੇ ਥੂ-ਥੂ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਜੀ ਹਾਂ ਇੰਨੇ ਕਰਤੂਤ ਹੀ ਇਦਾਂ ਦੀ ਕੀਤੀ ਹੈ ਕਿ ਹਰ ਕਿਸੇ ਨੂੰ ਸ਼ਰਮ ਆ ਜਾਵੇ ਇਸ 74 ਸਾਲਾ ਬਜ਼ੁਰਗ ਨੇ ਇੱਕ 9 ਸਾਲ ਦੀ ਬੱਚੀ ਦੇ ਨਾਲ ਉਹ ਹਰਕਤਾਂ ਕੀਤੀਆਂ ਕਿ ਇਸ ਨੂੰ ਨਰਕਾਂ ਦੇ ਵਿੱਚ ਵੀ ਥਾਂ ਨਹੀਂ ਮਿਲਣੀ ਜਿੰਨਾ ਚਿਰ ਇਹ ਜ਼ਿੰਦਾ ਰਹੇਗਾ ਸਿਰਫ ਇਹ ਲਾਨਤਾ ਹੀ ਖਾਂਦਾ ਰਹੇਗਾ ਤਾਂ ਬਰਨਾਲਾ ਦੇ ਪਿੰਡ ਹਰੀਗੜ ਦੇ ਵਿੱਚ ਇੱਕ 9 ਸਾਲਾ ਬੱਚੀ ਨੂੰ ਇਸ ਨੇ ਆਪਣੀ ਹਵਸ ਦਾ ਸ਼ਿਕਾਰ ਬਣਾਇਆ ਮਾਮਲਾ ਤਨੌਲਾ ਦੇ ਪਿੰਡ ਹਰੀਗੜ ਦਾ ਹੈ ਜਿੱਥੇ ਬੀਤੇ ਦਿਨ ਇੱਕ 74 ਸਾਲਾ ਵਿਅਕਤੀ ਵੱਲੋਂ ਸਕੂਲ ਦੇ ਵਿੱਚ ਲੱਗੇ ਵਾਟਰ কুলਰ ਤੋਂ ਪਾਣੀ ਪੀਣ ਆਈ ਬੱਚੀ ਨੂੰ ਚੁੱਕ ਕੇ ਲੈ ਕੇ ਤੱਕੇ ਦੇ ਨਾਲ ਇਸ ਨੂੰ ਸਕੂਲ ਦੇ ਅੰਦਰ ਬਨੇ ਬਰਾਂਡਿਆਂ ਦੇ ਵਿੱਚ ਲਿਜਾ ਕੇ ਗਲਤ ਕਰਤੂਤਾਂ ਕੀਤੀਆਂ ਜਾਂਦੀਆਂ ਨੇ ਦਾਜੇ ਬਾਬੇ ਨੇ ਤੱਕੇ ਦੇ ਨਾਲ ਪਹਿਲਾਂ ਉਸ ਦੇ ਕੱਪੜੇ ਲੋਹਾਏ ਫਿਰ ਉਸ ਦੇ ਨਾਲ ਅਸ਼ਲੀਲ ਹਰਕਤਾਂ ਵੀ ਕਰਨ ਲੱਗ ਪਿਆ ਜਦੋਂ ਉਸਨੇ ਆਪਣੀ ਗੋਦੀ ਦੇ ਵਿੱਚ ਇਸ ਬੱਚੀ ਨੂੰ ਚੁੱਕਿਆ ਹੋਇਆ ਸੀ ਬੱਚੀ ਇੰਨੀ ਕੁ ਜ਼ਿਆਦਾ ਸਹਿਮ ਗਈ ਸੀ ਪਰ ਵੇਖੋ ਕਿਵੇਂ ਇੱਕ ਅਚਾਨਕ ਇੱਕ ਹੋਰ ਵਿਅਕਤੀ ਉੱਥੇ ਪਹੁੰਚ ਜਾਂਦਾ ਹੈ ਜਿਸ ਨੂੰ ਵੇਖਦਿਆਂ ਹੀ ਬਾਬਾ ਬੱਚੀ ਨੂੰ ਹੇਠਾਂ ਲਾ ਦਿੰਦਾ ਹੈ ਬਾਬਾ ਕੋਈ ਹੋਰ ਨਹੀਂ ਦੱਸਿਆ ਜਾ ਰਿਹਾ ਕਿ ਪਿੰਡ ਦਾ ਹੀ ਰਹਿਣ ਵਾਲਾ ਸੀ ਮਾਮਲਾ ਜਦੋਂ ਪੁਲਿਸ ਕੋਲ ਪਹੁੰਚਦਾ ਤਾਂ ਤਫ਼ਤੀਸ਼ ਸ਼ੁਰੂ ਕੀਤੀ ਜਾਂਦੀ ਹੈ ਉੱਥੇ ਹੀ ਅਧਿਕਾਰੀ ਨੇ ਜਦੋਂ ਬੱਚੀ ਦੇ ਪਿਤਾ ਦੇ ਬਿਆਨ ਲਏ ਤਾਂ ਜੋ ਬਾਬਾ ਸੀ ਉਹ ਦੋਸ਼ੀ ਘਰਾੜ ਹੋਇਆ ਦੱਸਦੇ ਕਿ ਹੁਣ 7576 BNS ਤੇ 12 ਕੋਸੋ 13 ਤਹਿਤ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ ਮਾਮਲੇ ਦੀ ਤਫਤੀਸ਼ ਚੱਲ ਰਹੀ ਹੈ ਤੇ ਦੱਸਿਆ ਜਾ ਰਿਹਾ ਕਿ ਛੇਤੀ ਹੀ ਜੋ ਮਾਮਲੇ ਦੀ ਜੋ ਤਫਤੀਸ਼ ਅਧਿਕਾਰੀ ਨੇ ਐਸਆਈ ਵੀਰਪਾਲ ਕੌਰ ਉਹਨਾਂ ਦੱਸਿਆ ਕਿ ਕੇਸ ਨੂੰ ਦਰਜ ਕਰ ਲਿਆ ਗਿਆ ਜਲਦੀ ਹੀ ਜੋ ਵੀ ਬੰਦੀ ਕਾਰਵਾਈ ਹੋਵੇਗੀ ਤਾਂ ਸਖਤ ਤੋਂ ਸਖਤ ਇਸ ਮੁਲਜ਼ਮ ਨੂੰ ਸਜ਼ਾ ਦਿੱਤੀ ਜਾਵੇਗੀ ਤਾਂ ਜਿਵੇਂ ਕਿ ਅੱਜਕੱਲ ਪਹਿਲਾਂ ਤਾਂ ਲੋਕ ਕਹਿੰਦੇ ਹੁੰਦੇ ਸੀ ਕਿ ਸਾਡੇ ਵੇਲੇ ਐਦਾਂ ਹੁੰਦਾ ਸੀ ਸਾਡੇ ਵੇਲੇ ਐਦਾਂ ਹੁੰਦਾ ਸੀ ਪਰ ਆਹ ਵੇਖੋ ਆ ਬਜ਼ੁਰਗ ਹੋ ਕੇ ਆ ਬੁੜਾ ਵਰਾ ਹੋ ਕੇ ਇਹਨੇ ਉਹ ਜੋ ਹੈ ਲਾਂ ਤਾਂ ਪਵੜਾ ਨੇ ਆਪਣੇ ਆਪ ਨੂੰ ਕਿ ਸਾਰੀ ਜ਼ਿੰਦਗੀ ਹੁਣ ਇਲਾਨਤਾ ਇਸ ਦੇ ਨਾਲ ਹੀ ਚੱਲਣ ਵਾਲੀਆਂ ਨੇ ਬੁੜਾ ਵਰਾ ਹੋ ਕੇ ਆ ਹਰਕਤਾ ਹਰ ਕੋਈ ਜੋ ਵੀ ਇੱਕ ਖਬਰ ਸੁਣ ਰਿਹਾ ਇਸ ਬਜ਼ੁਰਗ ਨੂੰ ਐਦਾਂ ਹੀ ਲਾਂਤਾ ਪਾਂਦਾ ਹੋਇਆ ਇਸ ਦੇ ਉੱਤੇ ਥੂ ਥੂ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਜੀ ਹਾਂ ਇਨੇ ਕਰਤੂਤ ਹੀ ਇਦਾਂ ਦੀ ਕੀਤੀ ਹੈ ਕਿ ਹਰ ਕਿਸੇ ਨੂੰ ਸ਼ਰਮ ਆ ਜਾਵੇ ਇਸ 74 ਸਾਲਾ ਬਜ਼ੁਰਗ ਨੇ ਇੱਕ 9 ਸਾਲ ਦੀ ਬੱਚੀ ਦੇ ਨਾਲ ਉਹ ਹਰਕਤਾਂ ਕੀਤੀਆਂ ਕਿ ਇਸ ਨੂੰ ਨਰਕਾਂ ਦੇ ਵਿੱਚ ਵੀ ਥਾਂ ਨਹੀਂ ਮਿਲਣੀ ਜਿੰਨਾ ਧੀਰ ਇਹ ਜ਼ਿੰਦਾ ਰਹੇਗਾ ਸਿਰਫ ਇਹ ਲਾਨਤਾ ਹੀ ਖਾਂਦਾ ਰਹੇਗਾ ਤਾਂ ਬਰਨਾਲਾ ਦੇ ਪਿੰਡ ਹਰੀਗੜ ਦੇ ਵਿੱਚ ਇੱਕ 9 ਸਾਲਾ ਬੱਚੀ ਨੂੰ ਇਸ ਨੇ ਆਪਣੀ ਹਵਸ ਦਾ ਸ਼ਿਕਾਰ ਬਣਾਇਆ ਮਾਮਲਾ ਤਨੌਲਾ ਦੇ ਪਿੰਡ ਹਰੀਗੜ ਦਾ ਹੈ ਜਿੱਥੇ ਬੀਤੇ ਦਿਨ ਇੱਕ 74 ਸਾਲਾ ਵਿਅਕਤੀ ਵੱਲੋਂ ਸਕੂਲ ਦੇ ਵਿੱਚ ਲੱਗੇ ਵਾਟਰ ਕੂਲਰ ਪਾਣੀ ਪੀਣ ਆਈ ਬੱਚੀ ਨੂੰ ਚੋੱਕ ਕੇ ਲੈ ਕੇ ਧੱਕੇ ਦੇ ਨਾਲ ਇਸ ਨੂੰ ਸਕੂਲ ਦੇ ਅੰਦਰ ਬਨੇ ਬਰਾਂਡਿਆਂ ਦੇ ਵਿੱਚ ਲਿਜਾ ਕੇ ਗਲਤ ਕਰਤੂਤਾਂ ਕੀਤੀਆਂ ਜਾਂਦੀਆਂ ਨੇ ਦੱਸ ਜੇ ਬਾਬੇ ਨੇ ਧੱਕੇ ਦੇ ਨਾਲ ਪਹਿਲਾਂ ਉਸ ਦੇ ਕਪੜੇ ਲੋਹਾਏ ਫਿਰ ਉਸ ਦੇ ਨਾਲ ਅਸ਼ਲੀਲ ਹਰਤਾ ਵੀ ਕਰਨ ਲੱਗ ਪਿਆ ਜਦੋਂ ਉਸ ਨੇ ਆਪਣੀ ਗੋਦੀ ਦੇ ਵਿੱਚ ਇਸ ਬੱਚੀ ਨੂੰ ਚੁੱਕਿਆ ਹੋਇਆ ਸੀ ਬੱਚੀ ਇੰਨੀ ਕੁ ਜ਼ਿਆਦਾ ਸਹਿਮ ਗਈ ਸੀ ਪਰ ਵੇਖੋ ਕਿਵੇਂ ਇੱਕ ਅਚਾਨਕ ਇੱਕ ਹੋਰ ਵਿਅਕਤੀ ਉੱਥੇ ਪਹੁੰਚ ਜਾਂਦਾ ਜਿਸ ਨੂੰ ਵੇਖਦਿਆਂ ਹੀ ਬਾਬਾ ਬੱਚੀ ਨੂੰ ਹੇਠਾਂ ਲਾ ਦਿੰਦਾ ਹੈ ਬਾਬਾ ਕੋਈ ਹੋਰ ਨਹੀਂ ਦੱਸਿਆ ਜਾ ਰਿਹਾ ਕਿ ਪਿੰਡ ਦਾ ਹੀ ਰਹਿਣ ਵਾਲਾ ਸੀ ਮਾਮਲਾ ਜਦੋਂ ਪੁਲਿਸ ਕੋਲ ਪਹੁੰਚਦਾ ਤਾਂ ਤਫ਼ਤੀਸ਼ ਸ਼ੁਰੂ ਕੀਤੀ ਜਾਂਦੀ ਹੈ ਉਤੇ ਹੀ ਅਧਿਕਾਰੀ ਨੇ ਜਦੋਂ ਬੱਚੀ ਦੇ ਪਿਤਾ ਦੇ ਬਿਆਨ ਲਏ ਤਾਂ ਜੋ ਬਾਬਾ ਸੀ ਉਹ ਦੋਸ਼ੀ ਕਰਾਰ ਹੋਇਆ ਦੱਸਦੇ ਕਿ ਹੁਣ 75 76 ਬੀਐਨਐਸ ਤੇ 12 ਕੋਸੋ 13 ਤਹਿਤ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ ਮਾਮਲੇ ਦੀ ਤਫਤੀਸ਼ ਚੱਲ ਰਹੀ ਹੈ ਤੇ ਦੱਸਿਆ ਜਾ ਰਿਹਾ ਕਿ ਛੇਤੀ ਹੀ ਜੋ ਮਾਮਲੇ ਦੀ ਜੋ ਤਫਤੀਸ਼ ਅਧਿਕਾਰੀ ਨੇ ਐਸਆਈ ਵੀਰਪਾਲ ਕੌਰ ਉਹਨਾਂ ਦੱਸਿਆ ਕਿ ਕੇਸ ਨੂੰ ਦਰਜ ਕਰ ਲਿਆ ਗਿਆ ਜਲਦੀ ਹੀ ਜੋ ਵੀ ਬੰਦੀ ਕਾਰਵਾਈ ਹੋਵੇਗੀ ਤਾਂ ਸਖਤ ਤੋਂ ਸਖਤ ਇਸ ਮਲਜ਼ਮ ਨੂੰ ਸਜ਼ਾ ਦਿੱਤੀ ਜਾਵੇਗੀ ਤਾਂ ਜਿਵੇਂ ਕਿ ਅੱਜਕੱਲ ਪਹਿਲਾਂ ਤਾਂ ਲੋਕ ਕਹਿੰਦੇ ਹੁੰਦੇ ਸੀ ਕਿ ਸਾਡੇ ਵੇਲੇ ਐਦਾਂ ਹੁੰਦਾ ਸੀ ਸਾਡੇ ਵੇਲੇ ਐਦਾਂ ਹੁੰਦਾ ਸੀ ਪਰ ਆਹ ਵੇਖੋ ਆ ਬਜ਼ੁਰਗ ਹੋ ਕੇ ਆ ਬੁੜਾ ਵਰਾ ਹੋ ਕੇ ਇਹਨੇ ਉਹ ਜੋ ਹੈ ਲਾਂ ਤਾਂ ਪਵਾਰਾ ਨੇ ਆਪਣੇ ਆਪ ਨੂੰ ਕਿ ਸਾਰੀ ਜ਼ਿੰਦਗੀ ਹੁਣ ਐਲਾਨਤਾ ਇਸ ਦੇ ਨਾਲ ਹੀ ਚੱਲਣ ਵਾਲੀਆਂ ਨੇ ਕੰਦਨੇ ਜਦੋਂ ਇੱਕ ਬੰਦਾ 70-72 ਸਾਲ ਦਾ ਹੋ ਜਾਵੇ ਤਾਂ ਉਸ ਤੋਂ ਬਾਅਦ ਉਹ ਰੱਬ ਦਾ ਨਾਮ ਲੈਣਾ ਸ਼ੁਰੂ ਕਰ ਦਿੰਦਾ ਹੈ ਪਾਠ ਕਰਨਾ ਸ਼ੁਰੂ ਕਰ ਦਿੰਦਾ ਹੈ ਤੇ ਜ਼ਿਆਦਾਤਰ ਸਾਰੇ ਕਰਦੇ ਵੀ ਇਦਾਂ ਹੀ ਐ ਪਰ ਆਹ ਵੇਖੋ ਬਜ਼ੁਰਗ ਪਤਾ ਨਹੀਂ ਇਹਦੇ ਦਿਮਾਗ 'ਚ ਕਿਹੜੀ ਹਿਲ ਵੱਜੀ ਸੀ ਜੋ ਇੰਨੇ ਲਾਂਤੀ ਕੰਮ ਕਰਦਾ ਨਜ਼ਰ ਆ ਰਿਹਾ ਹੈ ਜੀਆਂ 74 ਸਾਲ ਦੀ ਉਮਰ ਹੈ ਤੇ ਇੰਨੇ 9 ਸਾਲ ਦੀ ਬੱਚੀ ਦੇ ਨਾਲ ਇੱਕ ਬੱਚੀ ਜੋ ਕਿ ਸਕੂਲ ਦੇ ਵਾਟਰ ਕੁਲਰ 'ਚੋਂ ਪਾਣੀ ਪੀਣ ਗਈ ਹੁੰਦੀ ਹੈ ਕਿਵੇਂ ਇਸ ਨੂੰ ਚੱਕਦਾ ਤੇ ਇਸ ਦੇ ਨਾਲ ਦੁਸ਼ਕਰਮ ਕਰਨ ਦੀ ਕੋਸ਼ਿਸ਼ ਕਰਦਾ ਬੱਚੀ ਇੰਨੀ ਕੁ ਜ਼ਿਆਦਾ ਡਰ ਜਾਂਦੀ ਹੈ ਕਿ ਉਸ ਨੂੰ ਸਕੂਲ ਜਾਣ ਦੇ ਨਾਮ ਤੋਂ ਹੀ ਡਰ ਲੱਗਣਾ ਸ਼ੁਰੂ ਹੋ ਜਾਂਦਾ ਹੈ ਬਰਨਾਲਾ ਤੋਂ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਇਹ ਬਜ਼ੁਰਗ ਦੀ ਜੋ 74 ਸਾਲ ਦਾ ਬਜ਼ੁਰਗ ਹੈ ਉਸ ਦੀਆਂ ਕਰਤੂਤਾ ਤੁਹਾਨੂੰ ਦੱਸ ਦਿਆ ਬਰਨਾਲਾ ਦੇ ਪਿੰਡ ਹਰੀਗੜ ਦੇ ਵਿੱਚ 9 ਸਾਲ ਦੀ ਬੱਚੀ ਦੇ ਨਾਲ 74 ਸਾਲਾ ਇਸ ਬਜ਼ੁਰਗ ਵੱਲੋਂ ਦੁਸ਼ਕਰਮ ਕਰਨ ਦੀ ਕੋਸ਼ਿਸ਼ ਕਰਨ ਦਾ ਇਹ ਮਾਮਲਾ ਸਾਹਮਣੇ ਆ ਰਿਹਾ ਹੈ ਮਾਮਲਾ ਧਨੋਲਾ ਦੇ ਪਿੰਡ ਹਰੀਗੜ ਦਾ ਜਿੱਥੇ ਬੀਤੇ ਕੱਲ ਇੱਕ 74 ਸਾਲਾ ਬਜ਼ੁਰਗ ਵੱਲੋਂ ਸਕੂਲ ਦੇ ਵਿੱਚ ਲੱਗੇ ਵਾਟਰ ਕੂਲਰ ਤੋਂ ਪਾਣੀ ਪੀਣ ਆਈ ਬੱਚੇ ਨੂੰ ਚੁੱਕ ਕੇ ਧੱਕੇ ਨਾਲ ਹੀ ਉਸ ਨੂੰ ਸਕੂਲ ਦੇ ਅੰਦਰ ਬਣੇ ਗਰਾਊਂਡ ਦੇ ਵਿੱਚ ਲਿਜਾ ਕੇ ਗਲਤ ਹਰਕਤਾਂ ਕੀਤੀਆਂ ਜਾਂਦੀਆਂ ਨੇ ਤੇ ਬਾਬਾ ਧੱਕੇ ਦੇ ਨਾਲ ਉਸ ਬੱਚੀ ਦੇ ਕੱਪੜੇ ਲਾਣੇ ਸ਼ੁਰੂ ਕਰ ਦਿੰਦਾ ਅਸ਼ਲੀਲ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੰਦਾ ਉਸ ਨੂੰ ਆਪਣੀ ਗੋਦੀ ਦੇ ਵਿੱਚ ਚੱਕਦਾ ਤੇ ਇੰਨੇ ਵਿੱਚ ਹੀ ਉੱਥੇ ਅਚਾਨਕ ਇੱਕ ਹੋਰ ਵਿਅਕਤੀ ਆ ਜਾਂਦਾ ਜਿਸ ਨੂੰ ਵੇਖਦਿਆਂ ਹੀ ਬਾਬਾ ਫਟਾਫਟ ਉਸ ਬੱਚੇ ਨੂੰ ਛੱਡ ਦਿੰਦਾ ਦਾਜੀ ਬਾਬਾ ਕੋਈ ਹੋਰ ਨਹੀਂ ਪਿੰਡ ਦਾ ਹੀ ਰਹਿਣ ਵਾਲਾ ਨਿਕਲਦਾ ਹੈ ਮਾਮਲਾ ਜਦੋਂ ਪੁਲਿਸ ਕੋਲ ਪਹੁੰਚਦਾ ਉਸ ਤੋਂ ਬਾਅਦ ਤਫਤੀਸ਼ ਸ਼ੁਰੂ ਹੁੰਦੀ ਹੈ ਉਸ ਤੋਂ ਬਾਅਦ ਬੱਚੀ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਜੋ ਦੋਸ਼ੀ ਹੁੰਦਾ ਉਸ ਨੂੰ ਕਰਾਰ ਦੋਸ਼ੀ ਕਰਾਰ ਕੀਤਾ ਜਾਂਦਾ ਹੁਣ ਦੱਸਿਆ ਜਾ ਰਿਹਾ ਹੈ ਕਿ ਬਾਬੇ ਦੇ ਖਿਲਾਫ 75 76 ਬੀ ਐਨ ਐਸ ਤੇ 12 ਪੋਕਸੋ ਐਕਟ ਤਹਿਤ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ ਮਾਮਲੇ ਦੀ ਤਫਤੀਸ਼ ਅਧਿਕਾਰੀ ਐਸਆਈ ਜ਼ੀਰਪਾਲ ਕੌਰ ਨੇ ਦੱਸਿਆ ਕਿ ਕੇਸ ਦਰਜ ਕਰ ਲਿਆ ਗਿਆ ਤੇ ਹੁਣ ਜਿੰਨਾ ਜ਼ਿਆਦਾ ਇਸ ਨੂੰ ਸਜ਼ਾ ਅਸੀਂ ਦਿਵਾ ਸਕਦੇ ਆ ਅਸੀਂ ਓਨਾ ਹੀ ਦਿਵਾਉਣ ਦੀ ਕੋਸ਼ਿਸ਼ ਕਰਾਂਗੇ ਜੀ ਹਾਂ ਮਲਜ਼ਮ ਦੇ ਖਿਲਾਫ ਵੱਖ-ਵੱਖ ਧਰਾਵਾਂ ਤੇ ਪਰਚਾ ਦਰਜ ਕੀਤਾ ਗਿਆ ਹੈ ਘਟਨਾ ਮੌਕੇ ਬੱਚੀ ਇੰਨੀ ਕੁ ਜ਼ਿਆਦਾ ਡਰ ਗਈ ਸੀ ਕਿ ਉਸਨੇ ਘਰ ਜਾ ਕੇ ਆਪਣੇ ਆਪਣੇ ਮਾਤਾ ਪਿਤਾ ਨੂੰ ਸਾਰੀ ਗੱਲ ਦੱਸੀ ਜਿਸ ਤੋਂ ਬਾਅਦ ਪਰਿਵਾਰ ਨੇ ਸਾਰੀ ਜੋ ਜਾਣਕਾਰੀ ਸੀ ਉਹ ਪੁਲਿਸ ਨੂੰ ਜਾ ਕੇ ਦਿੱਤੀ ਪੁਲਿਸ ਨੇ ਤੁਰੰਤ ਇਸ ਮਾਮਲੇ ਦੇ ਵਿੱਚ ਐਕਸ਼ਨ ਕਰਦੇ ਹੋਏ ਮਲਜ਼ਮ ਦੇ ਖਿਲਾਫ ਪੋਸਟੋ ਐਕਟ ਜੋ ਹੈ ਉਸ ਦੇ ਤਹਿਤ ਪਰਚਾ ਦਰਜ ਕਰ ਲਿਆ ਪੁਲਿਸ ਨੇ ਕਿਹਾ ਇਸ ਸੰਬੰਧੀ ਪੀੜਤਾ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਬਿਆਨ ਦਰਜ ਕਰਵਾਏ ਜਾਣਗੇ ਜਿਸ ਤੋਂ ਬਾਅਦ ਕੋਰਟ ਦੇ ਆਦੇਸ਼ਾਂ ਤੇ ਬੱਚੀ ਦਾ ਮੈਡੀਕਲ ਵੀ ਕਰਵਾਇਆ ਜਾਏਗਾ ਸਕੂਲ ਤੇ ਗਰਾਊਂਡ ਦੇ ਵਿੱਚ ਕੀਤੀ ਇਸ ਕਿਨੌਣੀ ਹਰਕਤ ਨੇ ਸਭ ਨੂੰ ਗੁੱਸੇ ਵਿੱਚ ਲਿਆ ਛੱਡਿਆ ਪੀੜਤਾ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਮੁਲਜ਼ਮ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਰਜਲ ਜਿਨੀ ਰਾਤ ਹਰੀਗੜ ਛੋਟੂ ਪਿੰਡ ਵਾਲਾ ਬਦੌਧਾ ਕਿਤਾ ਗੱਲ ਦਾ ਮਾਗਲਾ ਸਾਹਮਣੇ ਆਇਆ ਕਿ ਇਹ ਪੂਰਾ ਹਾਂਜੀ ਜਿਹੜਾ ਮਾਮਲਾ ਸੀ ਸਾਡੇ ਧਿਆਨ ਚ ਜਦੋਂ ਆਇਆ ਸੀ ਉਹਦਾ ਤਸਦੀਕ ਕੀਤਾ ਤਾਂ ਇਹ ਪਤਾ ਲੱਗਿਆ ਵੀ ਇੱਕ ਨਵਾਲਕ ਲੜਕੀ 9 ਸਾਲ ਦੀ ਉਹਦੇ ਪਿਓ ਦਾ ਨਾਮ ਤਿਰਤਾਰ ਸਿੰਘ ਦਾ ਉਹਦੇ ਨਾਲ ਇੱਕ ਅਜੈਬ ਸਿੰਘ ਨਾਂ ਦੇ ਬੰਦੇ ਨੇ ਤਕਰੀਬਨ ਉਹਦੀ ਉਮਰ 10 ਤੋਂ 74-75 ਸਾਲ ਆ ਗਈ ਉਹਨੇ ਉਥੇ ਪ੍ਰਾਇਮਰੀ ਸਕੂਲ ਦੇ ਗਰਾਊਂਡ ਦੇ ਵਿੱਚ ਉਹਦੇ ਨਾਲ ਇੱਕ ਸਾਈਡ ਤੇ ਕੋਲਨੇ ਚਲੇ ਜਾ ਕੇ ਗਲਤ ਹਰਕਤ ਕੀਤੀ ਹੈ ਮਤਲਬ ਇਹ ਵੀ ਦੱਸਿਆ ਗਿਆ ਵੀ ਉਹਦੇ ਉਹਨੇ ਕੱਪੜੇ ਉਤਾਰ ਕੇ ਤੇ ਆਪਦੇ ਕੱਪੜੇ ਵੀ ਉਤਾਰੇ ਆਗੇ ਵੀ ਤੇ ਕੁਝ ਗਲਤ ਬੋਲੇ ਆ ਜਿਸ ਤੋਂ ਉਹ ਬੱਚੀ ਡਰਤੀ ਹੋਈ ਮਤਲਬ ਘਰੇ ਚਲ ਗਈ ਤਾਂ ਉਸਦੇ ਪਿਤਾ ਦੇ ਬਿਆਨ ਤੇ ਤੇ ਉਹਨੇ ਆ ਕੇ ਜੋ ਬੱਚੀ ਨੇ ਉਹਦੇ ਪਿਓ ਨੂੰ ਦੱਸਿਆ ਉਹਦੇ ਅਨੁਸਾਰ ਕਰਾਤ ਐਫ ਆਰ ਨੰਬਰ 66 ਮਿਤੀ 5 ਜੂਨ 2025 ਅੰਡਰ ਸੈਕਸ਼ਨ ਆ ਗਈ ਇਹ 74 76 ਬੀ ਐਨ ਐਸ ਤੇ ਨਾਲ ਪੋਪਸੋ ਦੀ ਬਾਰਾ ਪੌਪਸ ਹੋਇਆ। ਇਹਦਾ ਦਰਜ ਮਾਮਲਾ ਦਰਜ ਕੀਤਾ ਗਿਆ ਹੈ। ਸਰ ਮਤੀ ਦਾ ਕੋਈ ਮੈਡੀਕਲ ਵੀ ਕਰਾਇਆ ਜਾ ਰਿਹਾ ਕੀ ਇਹ ਮੰਨ ਲਓ ਇਹ ਤਾਂ ਪਹਿਲਾਂ ਲ 164 ਦੀ ਸਟੇਟਮੈਂਟ ਹੋਊਗੀ। 164 ਦੀ ਜੱਸ ਸਾਹ ਦੇ ਸਾਹਮਣੇ ਜੋ ਵੀ 164 ਦੀ ਸਟੇਟਮੈਂਟ ਵਿੱਚ ਉਹ ਫੜਤੀ ਬੋਲੂਗੀ ਉਸ ਅਕੋਰਡਿੰਗਲੀ ਇਹਦਾ ਮੈਡੀਕਲ ਹੋਊਗਾ। ਜੀ। ਵਿਅਕਤੀ ਦੀ ਗਿਰਫਤਾਰੀ ਹੋਊਗੀ ਜੇ ਹਾਂਜੀ ਉਹ ਹੋਊਗੀ ਜੀ ਗਿਰਫਤਾਰ। ਬੁੜਾਵਰਾ ਹੋ ਕੇ ਆ ਹਰਕਤਾ ਹਰ ਕੋਈ ਜੋ ਵੀ ਇਹ ਖਬਰ ਸੁਣ ਰਿਹਾ ਹੈ ਇਸ ਬਜ਼ੁਰਗ ਨੂੰ ਐਦਾਂ ਹੀ ਲਾਂਤਾ ਪਾਂਦਾ ਹੋਇਆ ਇਸ ਦੇ ਉੱਤੇ ਥੂ ਥੂ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਜੀ ਹਾਂ ਇਨੇ ਕਰਤੂਤ ਹੀ ਇਦਾਂ ਦੀ ਕੀਤੀ ਹੈ ਕਿ ਹਰ ਕਿਸੇ ਨੂੰ ਸ਼ਰਮ ਆ ਜਾਵੇ ਇਸ 74 ਸਾਲਾ ਬਜ਼ੁਰਗ ਨੇ ਇੱਕ 9 ਸਾਲ ਦੀ ਬੱਚੀ ਦੇ ਨਾਲ ਉਹ ਹਰਕਤਾਂ ਕੀਤੀਆਂ ਕਿ ਇਸ ਨੂੰ ਨਰਕਾਂ ਦੇ ਵਿੱਚ ਵੀ ਥਾਂ ਨਹੀਂ ਮਿਲਣੀ ਜਿੰਨਾ ਧੀਰ ਇਹ ਜ਼ਿੰਦਾ ਰਹੇਗਾ ਸਿਰਫ ਇਹ ਲਾਨਤਾ ਹੀ ਖਾਂਦਾ ਰਹੇਗਾ ਤਾਂ ਬਰਨਾਲਾ ਦੇ ਪਿੰਡ ਹਰੀਗੜ ਦੇ ਵਿੱਚ ਇੱਕ 9 ਸਾਲਾ ਬੱਚੀ ਨੂੰ ਇਸ ਨੇ ਆਪਣੀ ਹਵਸ ਦਾ ਸ਼ਿਕਾਰ ਬਣਾਇਆ ਮਾਮਲਾ ਤਨੋਲਾ ਦੇ ਪਿੰਡ ਹਰੀਗੜ ਦਾ ਹੈ ਜਿੱਥੇ ਬੀਤੇ ਦਿਨ ਇੱਕ 74 ਸਾਲਾ ਵਿਅਕਤੀ ਵੱਲੋਂ ਸਕੂਲ ਦੇ ਵਿੱਚ ਲੱਗੇ ਵਾਟਰ কুলਰ ਤੋਂ ਪਾਣੀ ਪੀਣ ਆਈ ਬੱਚੀ ਨੂੰ ਚੁੱਕ ਕੇ ਲੈ ਕੇ ਧੱਕੇ ਦੇ ਨਾਲ ਇਸ ਨੂੰ ਸਕੂਲ ਦੇ ਅੰਦਰ ਬਨੇ ਬਰਾਂਡਿਆਂ ਦੇ ਵਿੱਚ ਲਿਜਾ ਕੇ ਗਲਤ ਕਰਤੂਤਾਂ ਕੀਤੀਆਂ ਜਾਂਦੀਆਂ ਨੇ ਦਾਜੇ ਬਾਬੇ ਨੇ ਧੱਕੇ ਦੇ ਨਾਲ ਪਹਿਲਾਂ ਉਸ ਦੇ ਕੱਪੜੇ ਲੋਹਾਏ ਫਿਰ ਉਸ ਦੇ ਨਾਲ ਅਸ਼ਲੀਲ ਹਰਤਾਂ ਵੀ ਕਰਨ ਲੱਗ ਪਿਆ ਜਦੋਂ ਉਸਨੇ ਆਪਣੀ ਗੋਦੀ ਦੇ ਵਿੱਚ ਇਸ ਬੱਚੀ ਨੂੰ ਚੁੱਕਿਆ ਹੋਇਆ ਸੀ ਬੱਚੀ ਇੰਨੀ ਕੁ ਜ਼ਿਆਦਾ ਸਹਿਮ ਗਈ ਸੀ ਪਰ ਵੇਖੋ ਕਿਵੇਂ ਇੱਕ ਅਚਾਨਕ ਇੱਕ ਹੋਰ ਵਿਅਕਤੀ ਉੱਥੇ ਪਹੁੰਚ ਜਾਂਦਾ ਹੈ ਜਿਸ ਨੂੰ ਵੇਖਦਿਆਂ ਹੀ ਬਾਬਾ ਬੱਚੀ ਨੂੰ ਹੇਠਾਂ ਲਾ ਦਿੰਦਾ ਹੈ ਬਾਬਾ ਕੋਈ ਹੋਰ ਨਹੀਂ ਦੱਸਿਆ ਜਾ ਰਿਹਾ ਕਿ ਪਿੰਡ ਦਾ ਹੀ ਰਹਿਣ ਵਾਲਾ ਸੀ ਮਾਮਲਾ ਜਦੋਂ ਪੁਲਿਸ ਕੋਲ ਪਹੁੰਚਦਾ ਤਤਕਸ਼ੀਸ਼ ਸ਼ੁਰੂ ਕੀਤੀ ਜਾਂਦੀ ਹੈ ਉੱਥੇ ਹੀ ਅਧਿਕਾਰੀ ਨੇ ਜਦੋਂ ਬੱਚੀ ਦੇ ਪਿਤਾ ਦੇ ਬਿਆਨ ਲਏ ਤਾਂ ਜੋ ਬਾਬਾ ਸੀ ਉਹ ਦੋਸ਼ੀ ਕਰਾਰ ਹੋਇਆ ਦੱਸਦੇ ਕਿ ਹੁਣ 7576 BNS ਤੇ 12 POCSO Act ਦੇ ਤਹਿਤ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ ਮਾਮਲੇ ਦੀ ਤਫਤੀਸ਼ ਜਾਰੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਛੇਤੀ ਹੀ ਜੋ ਮਾਮਲੇ ਦੀ ਜੋ ਤਫਤੀਸ਼ ਅਧਿਕਾਰੀ ਨੇ ਐਸਆਈ ਵੀਰਪਾਲ ਕੌਰ ਉਹਨਾਂ ਦੱਸਿਆ ਕਿ ਕੇਸ ਨੂੰ ਦਰਜ ਕਰ ਲਿਆ ਗਿਆ ਜਲਦੀ ਹੀ ਜੋ ਵੀ ਬੰਦੀ ਕਾਰਵਾਈ ਹੋਵੇਗੀ ਤਾਂ ਸਖਤ ਤੋਂ ਸਖਤ ਇਸ ਮੁਲਜ਼ਮ ਨੂੰ ਸਜ਼ਾ ਦਿੱਤੀ ਜਾਵੇਗੀ ਤਾਂ ਜਿਵੇਂ ਕਿ ਅੱਜ ਕੱਲ